Daily Post Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਠਾਕੁਰ ਅਮਨਦੀਪ ਸਿੰਘ। ਦੋਸਤੋ, ਇਸ ਵੇਲੇ ਪੂਰੇ ਦੇਸ਼ ਦੇ ਵਿੱਚ ਚੋਣਾਂ ਦਾ ਮਾਹੌਲ ਗਰਮਾਇਆ ਹੋਇਆ, ਲੇਕਿਨ Chandigarh ਦੇ ਵਿੱਚ ਉਦੋਂ ਸਨਸਨੀ ਫੈਲ ਗਈ ਜਦੋਂ ਸਵੇਰੇ ਅੱਜ ਤਿੰਨ ਮੋਰਟਾਰ Chandigarh ਦੇ ਇੰਡਸਟਰੀਅਲ ਏਰੀਆ ਫੇਜ਼ 2 ਕਹੀਏ ਜਾਂ ਫਿਰ ਰਾਮ ਦਰਬਾਰ ਦੇ ਵਿੱਚ ਪਾਏ ਗਏ। ਇਸ ਵੇਲੇ ਅਸੀਂ ਖੜੇ ਹਾਂ ਰਾਮ ਦਰਬਾਰ ਮੰਡੀ ਗਰਾਊਂਡ ਦੇ ਵਿੱਚ। ਮੇਰੇ ਠੀਕ ਪਿੱਛੇ ਜੇਕਰ ਕੈਮਰਾ ਪਰਸਨ ਜ਼ੂਮ ਇਨ ਕਰਕੇ ਤੁਸੀਂ ਪੀਲੇ ਬੋਰੇ ਵੇਖ ਸਕਦੇ ਹੋ। ਇਹਨਾਂ ਬੋਰਿਆਂ ਦੇ ਹੇਠ ਖੱਡਾ ਪੁੱਟਿਆ ਗਿਆ ਹੈ ਤੇ ਜੋ ਤਿੰਨ ਮੋਰਟਾਰ ਦੱਸੇ ਜਾ ਰਹੇ ਨੇ, ਜੋ ਮਿਲੇ ਨੇ, ਉਹਨਾਂ ਨੂੰ ਦਬਾਇਆ ਗਿਆ ਹੈ ਇਹਤਿਆਤਨ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤੁਸੀਂ ਵੇਖ ਸਕਦੇ ਹੋ Chandigarh ਪੁਲਿਸ ਦੇ ਜੋ ਜਵਾਨ ਨੇ ਉਹ ਇੱਥੇ ਮੁਸਤੈਦ ਖੜੇ ਨੇ ਤਾਂ ਜੋ ਕੋਈ ਵੀ ਜੋ ਬੰਦਾ ਹੈ, ਕੋਈ ਵੀ ਸ਼ਖਸ ਇਸ ਸਪਾਟ ਦੇ ਨੇੜੇ, ਮੌਕੇ ਦੇ ਨੇੜੇ ਨਾ ਆ ਸਕੇ। ਜੀਸੀਬੀ ਵੇਖ ਸਕਦੇ ਹੋ, ਇਸ ਜੀਸੀਬੀ ਦੇ ਨਾਲ ਜੋ ਹੈ ਖੱਡਾ ਪੁੱਟਿਆ ਗਿਆ ਉਸ ਥਾਂ ਜਿੱਥੇ ਕਿ ਮੋਰਟਾਰ ਮਿਲੇ। ਫਿਰ ਇਹਤਿਆਤਨ, ਕਿਉਂਕਿ ਆਰਮੀ ਦਾ ਏਰੀਆ ਬਿਲਕੁਲ ਨੇੜੇ ਪੈਂਦਾ ਹੈ। ਜੇਕਰ ਗੱਲ ਕੀਤੀ ਜਾਵੇ ਕਰੀਬ ਅੱਧੇ ਕਿਲੋਮੀਟਰ ਤੇ ਆਈਟੀਬੀਪੀ ਦਾ ਜੋ 29 ਬਟਾਲੀਅਨ ਦਾ ਗੇਟ, ਮੁੱਖ ਜੋ ਦੁਆਰ ਹੈ, ਉਹ ਅੱਧਾ ਕਿਲੋਮੀਟਰ ਤੇ ਹੈ ਤੇ ਕਰੀਬ 1 ਕਿਲੋਮੀਟਰ ਤੇ ਸੀਆਈਐਸਐਫ ਦਾ ਦਫ਼ਤਰ ਹੈ ਤੇ ਉਸ ਤੋਂ ਠੀਕ 1 ਕਿਲੋਮੀਟਰ ਅੱਗੇ, ਯਾਨੀ ਕਿ ਕਰੀਬ ਇੱਥੋਂ ਮੌਕੇ ਤੋਂ 2 ਕਿਲੋਮੀਟਰ ਤੇ ਅੱਗੇ ਐਨ ਏਰੀਆ, ਯਾਨੀ ਕਿ ਏਅਰ ਫੋਰਸ ਦਾ ਏਰੀਆ ਪੈਂਦਾ ਹੈ ਤੇ ਇਸ ਇਲਾਕੇ ਦੇ ਨੇੜਿਓਂ ਜੋ ਹੈ ਹਵਾਈ ਜਹਾਜ਼ ਵੀ ਆਮ ਤੌਰ ਤੇ ਉੱਡਦੇ ਵੇਖੇ ਜਾਂਦੇ ਨੇ, ਕਿਉਂਕਿ ਐਨ ਏਰੀਆ ਹੈ, ਏਅਰ ਫੋਰਸ ਦਾ ਏਰੀਆ ਹੈ ਤੇ ਨਾਲ ਹੀ ਏਅਰਪੋਰਟ ਵੀ ਇਸ ਦੇ ਨਾਲ ਲੱਗਦਾ ਹੈ। ਹਾਲਾਂਕਿ ਜਦੋਂ ਮੌਕੇ ਤੇ ਡੀਐਸਪੀ ਪਹੁੰਚੇ ਸੀ, ਡੀਐਸਪੀ ਨਿਹਾਰਿਕਾ ਭੱਟ, ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਕਰੀਬ ਕਰੀਬ ਜੋ ਇਹਨਾਂ ਦਾ ਮੋਰਟਾਰ ਜੋ ਮਿਲੇ ਨੇ, ਹੁਣ ਇਹ ਜ਼ਿੰਦਾ ਨੇ ਜਾਂ ਫਿਰ ਨਹੀਂ, ਇਹ ਪੜਤਾਲ ਤੋਂ ਬਾਅਦ ਪਤਾ ਲੱਗੇਗਾ, ਕਿਉਂਕਿ ਆਰਮੀ ਨੂੰ ਦੱਸਿਆ ਗਿਆ ਹੈ। Chandigarh ਪੁਲਿਸ ਵੱਲੋਂ ਇਹਨਾਂ ਨੂੰ ਸੁਰੱਖਿਅਤ ਥਾਂ ਤੇ ਦੱਬਿਆ ਗਿਆ ਹੈ। ਫਿਲਹਾਲ ਜਗ੍ਹਾ ਲੱਭੀ ਜਾ ਰਹੀ ਹੈ ਕਿਤੇ ਜਿੱਥੇ ਇਹਨਾਂ ਨੂੰ ਦੂਰ ਜਾ ਕੇ ਸੇਫ ਜਗ੍ਹਾ ਤੇ ਡਿਫਿਊਜ਼ ਕੀਤਾ ਜਾ ਸਕੇ ਜਾਂ ਫਿਰ ਇਹਨਾਂ ਨੂੰ ਨਸ਼ਟ ਕੀਤਾ ਜਾ ਸਕੇ। ਲੇਕਿਨ ਫਿਲਹਾਲ ਆਰਮੀ ਕਦੋਂ ਤੱਕ ਪਹੁੰਚੇਗੀ, ਕਦੋਂ ਤੱਕ ਆਏਗੀ, ਕਿਉਂਕਿ ਫਿਲਹਾਲ ਜਗ੍ਹਾ, ਜਿਵੇਂ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ, ਥਾਂ ਲੱਭੀ ਜਾ ਰਹੀ ਹੈ ਕਿ ਇਹਨਾਂ ਨੂੰ ਡਿਫਿਊਜ਼ ਕਿੱਥੇ ਕੀਤਾ ਜਾਵੇ, ਲਿਜਾਇਆ ਕਿੱਥੇ ਜਾਵੇ। ਲੇਕਿਨ ਇਹ ਜ਼ਿੰਦਾ ਨਹੀਂ ਜਾਂ ਫਿਰ ਇਹ ਜ਼ਿੰਦਾ ਨਹੀਂ ਹਨ, ਯੂਜ਼ਲੈਸ ਨੇ, ਇਹ ਵੀ ਹਲੇ ਪਤਾ ਲੱਗਣਾ ਬਾਕੀ ਹੈ। ਲੇਕਿਨ ਇਹਤਿਆਤਨ ਕਿਸੇ ਨੂੰ ਵੀ ਨੇੜੇ ਨਹੀਂ ਆਉਣ ਦਿੱਤਾ ਜਾ ਰਿਹਾ। ਪੁਲਿਸ ਇੱਥੇ ਮੁਸਤੈਦ ਖੜੀ ਹੈ। ਖੱਡਾ ਪੁੱਟ ਕੇ ਤੁਸੀਂ ਬੋਰੇ ਲਗਾਤਾਰ ਤੁਸੀਂ ਵੇਖ ਸਕਦੇ ਹੋ ਆਪਣੇ ਟੀਵੀ ਸਕਰੀਨ ਤੇ, ਆਪਣੇ ਮੋਬਾਈਲਾਂ ਦੀ ਸਕਰੀਨ ਤੇ, ਕਿ ਇੱਥੇ
Daily Post Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ।
ਮਿੱਟੀ ਜੋ ਹੈ ਪੁੱਟ ਕੇ ਉਹਨਾਂ ਨੂੰ ਦਬਾਇਆ ਗਿਆ ਹੈ।
ਆਰਮੀ ਕਦੋਂ ਤੱਕ ਪਹੁੰਚੇਗੀ, ਕਦੋਂ ਤੱਕ ਆਏਗੀ, ਕਿਉਂਕਿ
ਮੋਟਾਰਾਂ ਨੂੰ। ਹੁਣ ਵੇਖਣਾ ਇਹ ਵੀ ਦਿਲਚਸਪ ਰਹੇਗਾ ਕਿ ਆਖਰ ਕਦੋਂ ਤੱਕ ਜੋ ਹੈ ਆਰਮੀ ਆ ਕੇ ਇਹਨਾਂ ਨੂੰ, ਯਾਨੀ ਕਿ ਜੋ ਮੋਟਾਰ ਮਿਲੇ ਨੇ, ਉਹਨਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲਏਗੀ ਤੇ ਇਹਨਾਂ ਨੂੰ ਨਸ਼ਟ ਕੀਤਾ ਜਾਵੇਗਾ। ਲੇਕਿਨ ਫਿਲਹਾਲ ਜਦੋਂ ਤੋਂ ਇਹ ਮੋਟਾਰ ਮਿਲੇ ਨੇ, ਉਦੋਂ ਤੋਂ ਨੇੜਲੇ ਇਲਾਕੇ ਦੇ ਵਿੱਚ, ਕਿਉਂਕਿ ਇਹ ਜਿਵੇਂ ਦੱਸਿਆ ਕਿ ਮੰਡੀ ਏਰੀਆ ਹੈ, ਇੰਡਸਟਰੀਅਲ ਏਰੀਆ ਫੇਜ਼ 2 ਪੈਂਦਾ ਹੈ, ਅੱਧਾ ਕਿਲੋਮੀਟਰ ਦੀ ਦੂਰੀ ਤੇ ਠੀਕ ITBP ਦਾ ਮੁੱਖ ਦੁਆਰ, 29 ਬਟਾਲੀਅਨ ਦਾ ਇੱਥੇ ਮੁੱਖ ਦੁਆਰ ਹੈ। ਫੋਰਸਿਸ ਇੱਥੇ ਤਾਇਨਾਤ ਰਹਿੰਦੀਆਂ ਨੇ, ਫੋਰਸਿਸ ਇੱਥੇ ਰਹਿੰਦੀਆਂ ਨੇ, ਬੇਸ ਹੈ ਉਹਨਾਂ ਦਾ, ਤੇ ਠੀਕ 1 ਕਿਲੋਮੀਟਰ ਤੇ CISF ਦਾ ਇੱਥੇ ਬਹੁਤ ਵੱਡਾ ਪ੍ਰੈਮਿਸਿਸ ਹੈ। ਉਸ ਤੋਂ ਠੀਕ 2 ਕਿਲੋਮੀਟਰ ਅੱਗੇ ਇੱਥੇ ਐਨ ਏਰੀਆ, ਯਾਨੀ ਕਿ ਏਅਰਫੋਰਸ ਦਾ ਏਰੀਆ ਹੈ। ਤਾਂ ਪੁਰਾਣਾ ਜੇ ਗੱਲ ਕੀਤੀ ਜਾਵੇ, Chandigarh ਓਂ ਜਦੋਂ ਹਵਾਈ ਅੱਡੇ ਜਾਣਾ ਹੁੰਦਾ ਸੀ ਤਾਂ ਇਹੋ ਰਸਤਾ ਜਾਂਦਾ ਸੀ, ਤੇ ਹੁਣ ਵੀ ਜੋ ਆਮ ਤੌਰ ਤੇ ਹਵਾਈ ਜਹਾਜ਼ ਇੱਥੇ ਇਸ ਥਾਂ ਦੇ ਉੱਤੇ ਉੱਡਦੇ ਹੋਏ ਨਜ਼ਰ ਆ ਜਾਂਦੇ ਨੇ। ਤੇ ਕਿਤੇ ਨਾ ਕਿਤੇ ਸਨਸਨੀ ਇਹਨਾਂ ਮੋਟਾਰਾਂ ਦੇ ਨਾਲ ਮਿਲਣ ਤੋਂ ਸਨਸਨੀ ਪੂਰੇ ਇਲਾਕੇ ਦੇ ਵਿੱਚ ਫੈਲੀ ਹੈ, ਲੇਕਿਨ Chandigarh ਪੁਲਿਸ ਨੇ ਮੌਕੇ ਨੂੰ ਬੜੇ ਮੁਸਤੈਦੀ ਦੇ ਨਾਲ ਸਾਂਭਿਆ ਹੈ ਤੇ ਹੁਣ ਜਗ੍ਹਾ ਲੱਭੀ ਜਾ ਰਹੀ ਹੈ, ਕਿਉਂਕਿ ਆਰਮੀ ਵਾਲੇ ਆ ਕੇ ਇਹਨਾਂ ਮੋਟਾਰਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਣਗੇ। ਉਸ ਤੋਂ ਬਾਅਦ ਇਹਨਾਂ ਮੋਟਾਰਾਂ ਨੂੰ ਜਾਂਚ ਕੀਤੀ ਜਾਵੇ ਕਿ ਇਹਨਾਂ ਦੀ ਕਿ ਇਹ ਜ਼ਿੰਦਾ ਨੇ ਜਾਂ ਫਿਰ ਨਹੀਂ, ਤੇ ਕਿਵੇਂ ਇਹਨਾਂ ਨੂੰ, ਜੇ ਜ਼ਿੰਦਾ ਨੇ, ਕਿਵੇਂ ਨਸ਼ਟ ਕੀਤਾ ਜਾਵੇ, ਡਿਫਿਊਜ਼ ਕੀਤਾ ਜਾਵੇ। ਫਿਰ ਇਹ ਵੀ ਪੜਤਾਲ ਕੀਤੀ ਜਾਵੇ ਕਿ ਆਖਰ ਇਹ ਮੋਟਾਰ ਆਏ ਕਿੱਥੋਂ, ਕਿਉਂਕਿ ਜੋ ਕੂੜਾ ਬਿਨਣ ਵਾਲੇ ਬੱਚੇ ਹੁੰਦੇ ਨੇ, ਕੂੜਾ ਚੁੱਕਣ ਵਾਲੇ, ਉਹਨਾਂ ਵੱਲੋਂ ਦੇਖਿਆ ਗਿਆ, ਜੋ ਇੱਥੇ ਦੇ ਜੋ ਦੇਖਣ ਵਾਲੇ ਨੇ, ਵਿਟਨੈਸ ਜੋ ਦੱਸ ਰਹੇ ਨੇ ਕਿ ਬੱਚਿਆਂ ਨੇ ਦੇਖਿਆ, ਉਸ ਤੋਂ ਬਾਅਦ ਵੱਡੇ ਲੋਕਾਂ ਨੂੰ ਪਤਾ ਲੱਗਿਆ। ਸਵੇਰ ਦਾ ਕਰੀਬ 6:30 7 ਵਜੇ ਦਾ ਸਮਾਂ ਸੀ ਜਦੋਂ ਲੋਕ ਆਮ ਤੌਰ ਤੇ ਸੈਰ ਕਰ ਰਹੇ ਹੁੰਦੇ ਨੇ, ਕਿਉਂਕਿ ਇਹ ਗਰਾਊਂਡ ਹੈ, ਮੰਡੀ ਗਰਾਊਂਡ ਹੈ, ਆਮ ਤੌਰ ਤੇ ਲੋਕ ਇੱਥੇ ਸੈਰ ਕਰਨ ਵੀ ਆਉਂਦੇ ਨੇ। ਜਿਸ ਤੋਂ ਬਾਅਦ ਕਿ ਫਿਰ ਪੁਲਿਸ ਨੂੰ ਦੱਸਿਆ ਗਿਆ, ਸੁਨੇਹਾ।